ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਵਾਹਿਗੁਰੂ ਸਾਹਿਬ ਜੀ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ ਸ਼ਬਦਾ ਅਵਤਾਰ, ਲੋਕ ਪਰਲੋਕ ਦੀਆਂ ਨਿਆਮਤਾਂ ਦੇ ਦਾਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਜਪਜੀ ਸਾਹਿਬ ਜੀ ਦੀ ਗੁਰਬਾਣੀ ਦੀ ਵਿਚਾਰ ਸਤਿਗੁਰਾਂ ਜੀ ਦੀ ਕਿਰਪਾ ਦੇ ਨਾਲ ਸੰਪੂਰਨ ਸੇਵਾ ਹੋਈ ਹੈ। ਗੁਰਮੁਖੋ, ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਕਰਨ ਦਾ ਇਹ ਆਪਣਾ ਅਰਥ ਨਹੀਂ ਕਿ ਆਪਾਂ ਅੰਮ੍ਰਿਤ ਬਾਣੀ ਦੀ ਵਿਚਾਰ ਦਾ ਕੋਈ ਅੰਤ ਪਾਇਆ ਹੈ। ਗੁਰਮੁਖੋ, ਜਿੰਨੀ ਕੁ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੁਮੱਤ ਸੋਝੀ ਬਖਸ਼ਿਸ਼ ਕੀਤੀ ਸੀ, ਉਸ ਮੁਤਾਬਿਕ ਅੰਮ੍ਰਿਤ ਬਾਣੀ ਨੂੰ ਜੋ ਵਿਚਾਰਨ ਦਾ ਉੱਦਮ ਉਪਰਾਲਾ ਗੁਰੂ ਸਾਹਿਬ ਜੀ ਨੇ ਨਿਮਾਣੇ ਜੇ ਦਾਸਰਿਆਂ ਦੇ ਉੱਪਰ ਕੀਤਾ ਸੀ, ਉਹਦੇ ਅਨੁਸਾਰ ਆਪਾਂ ਸੇਵਾ ਨਿਭਾਈ ਹੈ। ਜੋ ਅੱਜ ਵਿਚਾਰ ਅਧੀਨ ਅੰਮ੍ਰਿਤ ਬਾਣੀ ਦੀ ਆਰੰਭਤਾ ਹੋ ਰਹੀ ਹੈ। ਪਾਵਨ ਪਵਿੱਤਰ ਗੁਰਬਾਣੀ ਦਾ ਜੋ ਨਾਮ, ਜੋ ਸਿਰਲੇਖ ਹੈ, ਸੋ ਦਰ ਸੋ ਦਰ ਇਸ ਅੰਮ੍ਰਿਤ ਬਾਣੀ ਦਾ ਨਾਮ ਹੈ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਬਾਰਕ ਅੰਗ ਅੱਠ ਤੋਂ ਇਹ ਆਰੰਭ ਹੁੰਦੀ ਹੈ। ਸੋ ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਪਾਂ ਆਨੰਦ ਮਾਣ ਰਹੇ ਹਾਂ। ਅੰਮ੍ਰਿਤ ਗੁਰਬਾਣੀ ਨੂੰ ਵਿਚਾਰਨ ਦਾ ਯਤਨ ਕਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਦਰ ਰਾਗ ਆਸਾ ਮਹਲਾ ਪਹਿਲਾ।
ਸੋ ਦਰ ਇਸ ਪਾਵਨ ਗੁਰਬਾਣੀ ਦਾ ਨਾਮ ਹੈ ਔਰ ਇਹ ਪਾਵਨ ਪਵਿੱਤਰ ਗੁਰਬਾਣੀ ਜੋ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦਾ ਆਪਾਂ ਜਾਪ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਇਹ ਰਹਿਰਾਸ ਸਾਹਿਬ ਜੀ ਦੀ ਬਾਣੀ, ਸੋਦਰ ਦੀ ਬਾਣੀ ਉਚਾਰਨ ਕੀਤੀ ਹੈ। ਆਸਾ ਰਾਗ ਦੇ ਵਿੱਚ ਜੋ ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਗਾਇਆ ਜਾਂਦਾ ਹੈ। ਰਾਗ ਆਸਾ ਦੇ ਵਿੱਚ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਉਚਾਰਨ ਕੀਤੀ ਹੈ। ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਦੇ ਵਿੱਚੋਂ ਇਹ ਅੰਮ੍ਰਿਤ ਬਾਣੀ ਉਚਾਰਨ ਹੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਿਰ ਅੱਗੇ ਹਜ਼ੂਰ ਪਾਤਸ਼ਾਹ ਜੀ ਕਹਿੰਦੇ ਕਿ ਅਕਾਲ ਪੁਰਖ ਇੱਕ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਦੀ ਰਹਿਮਤ ਦੇ ਦੁਆਰਾ ਉਹ ਪਰਮਾਤਮਾ ਦੇ ਨਾਲ ਸਾਂਝ ਬਣਦੀ, ਉਹਨੂੰ ਜਾਣਿਆ ਜਾਂਦਾ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਹਜ਼ੂਰ ਸੱਚੇ ਪਾਤਸ਼ਾਹ ਜੀ ਇੱਥੇ ਫਿਰ ਸਮਝਾਉਂਦੇ ਹਨ ਕਿ ਹੇ ਦੀਨ ਦੁਨੀਆ ਦੇ ਮਾਲਕ, ਉਹ ਤੇਰਾ ਘਰ ਕਿਹੜਾ ਹੈ, ਉਹ ਦਰਵਾਜ਼ਾ ਕਿਹੜਾ ਹੈ, ਉਹ ਮੰਦਰ ਤੇਰਾ ਕਿਹੜਾ ਹੈ, ਜਿਹੜੇ ਮੰਦਰ ਦੇ ਬਾਰੇ, ਜਿਹੜੇ ਘਰ ਦੇ ਬਾਰੇ ਗੁਰੂ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਨੇ ਇਹ ਉਚਾਰਨ ਕੀਤਾ ਕਿ ਪ੍ਰਭ ਹਰ ਮੰਦਰ ਸੋਹਣਾ ਤਿਸ ਮਹਿ ਮਾਣਕ ਲਾਲ, ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰੀਸਾਲ। ਉਹ ਕਿਹੜਾ ਘਰ ਹੈ, ਉਹ ਘਰ ਦਾ ਦਰਵਾਜ਼ਾ ਕਿਹੜਾ ਹੈ? ਗੁਰੂ ਸਾਹਿਬ ਜੀ ਨੇ ਇੱਥੇ ਵਾਹਿਗੁਰੂ ਮਾਲਕ ਦੇ ਘਰ ਦੀ ਗੱਲ ਕੀਤੀ ਹੈ। ਤੇ ਜੇਕਰ ਕਿਸੇ ਘਰ ਦੇ ਵਿੱਚ ਪ੍ਰਵੇਸ਼ ਹੋਣਾ ਹੋਵੇ, ਕਿਸੇ ਘਰ ਦੇ ਅੰਦਰ ਦਾਖਲ ਹੋਣਾ ਹੋਵੇ, ਤਾਂ ਉਹਦੇ ਦਰਵਾਜ਼ੇ ਥਾਣੀ ਦਾਖਲ ਹੋਇਆ ਜਾਂਦਾ ਹੈ। ਕਹਿੰਦੇ ਮਾਲਕ ਤੇਰੇ ਘਰ ਦੇ ਵਿੱਚ ਅਸੀਂ ਆਉਣਾ ਹੈ, ਤੇਰੇ ਪਾਵਨ ਚਰਨਾਂ ਕਮਲਾਂ ਦੇ ਨਾਲ ਜੁੜਨਾ। ਜਿੱਥੇ ਬੈਠ ਕੇ ਜਿਤ ਬਹਿ ਸਰਬ ਸਮਾਲੇ, ਕਹਿੰਦੇ ਜਿੱਥੇ ਬੈਠ ਕਰਕੇ ਆਪ ਜੀ ਸਾਰੇ ਜੀਵਾਂ ਦੀ ਸੰਭਾਲ ਕਰਦੇ ਹੋ, ਸਭ ਜੀਵਾਂ ਦੀ ਦੇਖਭਾਲ ਕਰਦੇ ਹੋ, ਸਭ ਜੀਵਾਂ ਦੀ ਪ੍ਰਤਪਾਲਣਾ ਕਰਦੇ ਹੋ। ਹੇ ਸਾਈਂ, ਹੇ ਅਕਾਲ ਪੁਰਖ, ਉਹ ਤੇਰਾ ਘਰ ਕਿਹੋ ਜਿਹਾ ਹੈ, ਉਹਦਾ ਦਰਵਾਜ਼ਾ ਕਿਹੋ ਜਿਹਾ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕਹਿੰਦੇ ਮਾਲਕ, ਉਹ ਜਿਹੜਾ ਤੇਰਾ ਘਰ ਹੈ, ਉਹ ਤੇਰਾ ਜਿਹੜਾ ਦਰ ਹੈ, ਤੇ ਉਸ ਦਰ ਤੇ ਕਹਿੰਦੇ ਜਿਹੜੀ ਇਹ ਤੇਰੀ ਕੁਦਰਤ ਰਚੀ ਹੋਈ ਸੰਸਾਰ ਬਣਿਆ, ਵਾਹਿਗੁਰੂ ਮਾਲਕ ਪਰਮੇਸ਼ਰ ਨੇ ਘਾੜਤ ਘੜੀ ਹੈ। ਹੁਣ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਵਾਹਿਗੁਰੂ ਮਾਲਕ ਦੇ ਗੁਣ ਗਾਏ। ਅਚਰਜ ਉਹਦੇ ਕੌਤਕ ਹੈ, ਹੇ ਪ੍ਰਮਾਤਮਾ, ਤੇਰਾ ਉਹ ਘਰ ਕਿਹੜਾ ਹੈ? ਹੁਣ ਉਸ ਘਰ ਦੀ ਗੱਲ ਕਰਦੇ ਨੇ, ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਜੋ ਪਰਮੇਸ਼ਰ ਆਪਣੀ ਕੁਦਰਤ ਆਪਣੀ ਕਾਇਨਾਤ ਅੰਦਰ ਵਸ ਰਿਹਾ ਹੈ, ਜੋ ਦੀਨ ਦੁਨੀਆ ਦਾ ਮਾਲਕ ਆਪਣੀ ਇਸ ਕੁੱਲ ਕਾਇਨਾਤ ਅੰਦਰ ਵਸਦਾ, ਇਹ ਉਹ ਪਰਮੇਸ਼ਰ ਦਾ ਘਰ ਹੈ। ਤੇ ਕਹਿੰਦੇ ਉਹਦੇ ਇਸ ਘਰ ਦੇ ਵਿੱਚ ਅਨੇਕਾਂ ਤੇ ਅਣਗਿਣਤ ਵਾਜੇ ਤੇ ਰਾਗ ਵੱਜਦੇ ਹਨ, ਰਾਗ ਗਾਏ ਜਾਂਦੇ ਨੇ। ਬੇਅੰਤ ਹੀ ਜੀਵ ਉਹਨਾਂ ਵਾਜਿਆਂ ਨੂੰ ਵਜਾਉਣ ਵਾਲੇ ਹਨ। ਬੇਅੰਤ ਹੀ ਜੀਵ ਜਿਨ੍ਹਾਂ ਦੇ ਅੰਦਰੋਂ ਆਵਾਜ਼ ਆਉਂਦੀ ਹੈ ਤੇ ਆਪਣੀ ਆਵਾਜ਼ ਦੇ ਸਹਿਤ ਉਹ ਪਰਮਾਤਮਾ ਅਕਾਲ ਪੁਰਖ ਦੇ ਗੁਣ ਗਾ ਰਹੇ ਹਨ। ਗੁਰੂ ਪਿਆਰੇ ਖਾਲਸਾ ਜੀ, ਪਰਮਾਤਮਾ ਅਕਾਲ ਪੁਰਖ ਦੇ ਨਾਲ ਜਿਹੜੀ ਸਾਂਝ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ ਉਹ ਗੁਰੂ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਅਕਾਲ ਪੁਰਖ ਮਾਲਕ ਦਾ ਕੀਰਤਨ ਕਰਨਾ, ਪਰਮੇਸ਼ਰ ਦੀ ਕੀਰਤੀ ਕਰਨੀ, ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ। ਕਿਉਂਕਿ ਜਿਹੜੀ ਪਰਮਾਤਮਾ ਨੇ ਕਾਇਨਾਤ ਰਚੀ ਹੈ, ਕੁਦਰਤ ਬਣਾਈ ਹੈ, ਉਹਦੀ ਇਸ ਕੁਦਰਤ ਦੇ ਅੰਦਰ ਸਾਰੇ ਜਾਣੇ ਉਹਨੂੰ ਗਾ ਰਹੇ ਹਨ। ਪੰਛੀ ਆਪਣੀ ਭਾਸ਼ਾ ਦੇ ਵਿੱਚ, ਆਪਣੀ ਬੋਲੀ ਦੇ ਵਿੱਚ ਗਾਉਂਦੇ ਹਨ।
ਹਵਾ ਆਪਣੀ ਭਾਸ਼ਾ ਦੇ ਦੁਆਰਾ ਉਹਨੂੰ ਗਾ ਰਹੀ ਹੈ, ਪਾਣੀ ਉਹਨੂੰ ਆਪਣੀ ਭਾਸ਼ਾ ਦੁਆਰਾ ਗਾ ਰਿਹਾ, ਅੱਗ ਉਹਨੂੰ ਗਾ ਰਹੀ ਹੈ, ਸੂਰਜ, ਚੰਦਰਮਾ, ਇਹ ਦੇਵੀ ਦੇਵਤੇ, ਕੁੱਲ ਕਾਇਨਾਤ ਸਾਰੇ ਜਾਣੇ ਉਹਦੇ ਗੁਣ ਗਾ ਰਹੇ ਹਨ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਪਰਮਾਤਮਾ ਵਾਹਿਗੁਰੂ ਮਾਲਕ ਦਾ ਘਰ ਇਹ ਕਾਇਨਾਤ, ਇਹ ਕੁਦਰਤ ਹੈ, ਤੇ ਦਰਵਾਜ਼ਾ ਕੀ ਹੈ? ਉਹ ਪਰਮਾਤਮਾ ਦੇ ਗੁਣ ਗਾਉਣੇ। ਗੁਣ ਗਾ ਗੁਣ ਗਾ ਕੇ ਤੂੰ ਦੀਨ ਦੁਨੀਆ ਦੇ ਮਾਲਕ ਦੇ ਨਾਲ ਸਾਂਝ ਬਣਾ ਸਕਦਾ, ਪਰਮੇਸ਼ਰ ਦੇ ਗੁਣਾਂ ਦਾ ਕੀਰਤਨ ਗਾ ਕੇ। ਪਾਵਨ ਪਵਿੱਤਰ ਅੰਮ੍ਰਿਤ ਗੁਰਬਾਣੀ ਦਾ ਪਾਠ ਕਰਨਾ, ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਹੋਣੀ, ਗੁਰਬਾਣੀ ਦਾ ਪਾਠ, ਇਹ ਵੀ ਪ੍ਰਮਾਤਮਾ ਦੀ ਕੀਰਤੀ ਹੈ। ਗੁਰਬਾਣੀ ਦੀ ਕਥਾ ਸਤ ਸੰਗਤ ਹੋਣੀ, ਇਹ ਵੀ ਅਕਾਲ ਪੁਰਖ ਦੀ ਕੀਰਤੀ ਹੈ। ਪਰ ਸਭ ਤੋਂ ਜਾੜੀ ਜ਼ਿਆਦੀ ਜਿਹੜੀ ਪਹਿਲ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਉਹ ਕੀਰਤਨ ਨੂੰ ਕੀਤੀ ਹੈ। ਤੇ ਤਾਂ ਹੀ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਉਚਾਰਨ ਕੀਤਾ ਕਿ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੈ ਕੀਰਤਨ ਕਰਿਓ ਨਿਰਬਾਣ ਜੀਉ। ਜਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਕੀਰਤਨ ਨਿਰਮੋਲਕ ਹੀਰਾ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ, ਦਿਨ ਰਾਤ ਨਾਨਕ ਚਾਉ ਇਹੋ। ਤੇਰੇ ਗੁਣ ਗਾਵਾਂ ਦੇਹ ਬੁਝਾਈ, ਜੈਸੇ ਸੱਚ ਮੈਂ ਰਹੋ ਰਜਾਈ। ਪਾਤਸ਼ਾਹ ਜੀ ਕਹਿੰਦੇ, ਮਾਲਕ ਜਿਵੇਂ ਸਾਰੀ ਦੁਨੀਆ ਤੈਨੂੰ ਗਾ ਰਹੀ ਹੈ, ਤੇ ਐਸੀ ਕਿਰਪਾ ਮਹਿਰਾਮਤ ਬਖਸ਼ਿਸ਼ ਕਰਨੀ ਕਿ ਮੈਨੂੰ ਵੀ ਆਪ ਜੀ ਦੇ ਗੁਣਾਂ ਨੂੰ ਗਾਉਣ ਦੀ ਜਾਚ ਆ ਜਾਵੇ। ਹੁਣ ਉਹ ਪਰਮਾਤਮਾ ਨੂੰ ਗਾ ਕੌਣ ਕੌਣ ਰਿਹਾ? ਤਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਅੱਗੇ ਕਹਿੰਦੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਕਹਿੰਦੇ ਮਾਲਕ, ਜਿਹੜੀ ਫਿਰ ਇਹ ਆਪ ਜੀ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਇਹਦੇ ਅੰਦਰ ਰਾਗਣੀਆਂ ਦੇ ਸਮੇਤ ਬੇਅੰਤ ਹੀ ਰਾਗਾਂ ਦੇ ਨਾਮ ਲਏ ਜਾਂਦੇ ਨੇ। ਅਨੇਕ ਜੀਵ ਇਹਨਾਂ ਰਾਗ ਰਾਗਣੀਆਂ ਦੇ ਦੁਆਰਾ ਤੇਰੀ ਸਿਫਤ ਗਾ ਰਹੇ ਹਨ, ਤੇਰਾ ਜਸ ਗਾ ਰਹੇ ਹਨ।
ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਇਕੱਤੀ ਰਾਗਾਂ ਦੇ ਵਿੱਚ ਉਚਾਰਨ ਹੋਈ ਹੈ ਔਰ ਰਾਗਾਂ ਦੇ ਵਿੱਚ ਹੀ ਪਾਵਨ ਪਵਿੱਤਰ ਗੁਰਬਾਣੀ ਨੂੰ ਗਾਉਣ ਦਾ ਜਿਹੜਾ ਹੁਕਮ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਕਹਿੰਦੇ ਹੋਰ ਕੋਈ ਤਰੀਕਾ ਨਹੀਂ, ਆਸਾਨ ਜਿਹੜਾ ਤਰੀਕਾ ਉਹ ਇਹੀ ਹੈ ਕਿ ਵਾਹਿਗੁਰੂ ਮਾਲਕ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਪ੍ਰੇਮ ਦੇ ਨਾਲ ਗੁਰਸਿੱਖਾ ਗਾਇਆ ਕਰ, ਪ੍ਰੇਮ ਦੇ ਵਿੱਚ ਭਿੱਜ ਕੇ ਗਾਇਆ ਕਰ। ਕਿਉਂਕਿ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਵਿੱਚ ਦੱਸਿਆ, ਗਾਵੋ ਸੁਣੋ ਪੜ੍ਹੋ ਨਿਤ ਭਾਈ। ਸਭ ਤੋਂ ਪਹਿਲਾਂ ਕਹਿੰਦੇ ਜੇਕਰ ਤੂੰ ਗਾ ਸਕਦਾ ਹੈ ਆਪਣੀ ਰਸਨਾ ਦੇ ਨਾਲ ਗਾ। ਮਾਲਕ ਨੇ ਤੇਰੇ ਤੇ ਕਿਰਪਾ ਰਹਿਮਤ ਬਖਸ਼ੀ, ਤੂੰ ਗਾ ਸਕਦਾ ਗਾ। ਜੇਕਰ ਗਾਉਣਾ ਨਹੀਂ ਆਉਂਦਾ ਗਾਵੋ, ਫਿਰ ਅੱਗੇ ਕਹਿੰਦੇ ਸੁਣੋ। ਕਹਿੰਦੇ ਜੇਕਰ ਨਹੀਂ ਗਾਉਣਾ ਆਉਂਦਾ ਨਾ ਤੇ ਸੁਣ, ਪਰਮਾਤਮਾ ਦੇ ਗੁਣਾਂ ਨੂੰ ਸੁਣ, ਉਹਦੇ ਨਾਮ ਨੂੰ ਸੁਣ, ਉਹਦੇ ਕੀਰਤਨ ਨੂੰ ਸੁਣ, ਪੜ੍ਹੋ ਬਾਣੀ ਨੂੰ ਪੜ੍ਹਿਆ ਕਰ। ਸੋ ਅਨੇਕਾਂ ਹੀ ਕਹਿੰਦੇ ਰਾਗ ਰਾਗਣੀਆਂ ਦੇ ਸਮੇਤ ਰਾਗੀ ਜਸ ਹੇ ਦੀਨ ਦੁਨੀਆ ਦੇ ਮਾਲਕ ਤੇਰਾ ਜਸ ਗਾ ਰਹੇ ਹਨ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ। ਔਰ ਆਪਾਂ ਤਾਂ ਇਕੱਲਾ ਕੋਈ ਬੰਦਾ ਗਾ ਰਿਹਾ ਹੋਵੇ ਜਾਂ ਕੋਈ ਵਿਦਵਾਨ ਬੈਠਾ ਗਾਉਂਦਾ ਹੋਵੇ, ਆਪਾਂ ਕਹਿ ਦੇ ਕਿ ਭਾਈ ਇਹ ਪਰਮਾਤਮਾ ਦੀ ਕੀਰਤੀ ਕਰ ਰਿਹਾ ਹੈ, ਵਾਹਿਗੁਰੂ ਮਾਲਕ ਦੇ ਗੁਣਾਂ ਨੂੰ ਗਾ ਰਿਹਾ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਇੱਥੇ ਪਰਮਾਤਮਾ ਦੀ ਸਿਫਤ ਸਲਾਹ ਦਾ ਅੰਤ ਨਹੀਂ ਹੁੰਦਾ, ਇਸ ਤੋਂ ਅੱਗੇ ਵੀ ਕਹਿੰਦੇ ਹੋਰ ਬੜਾ ਕੁਝ ਬੇਅੰਤ ਹੈ। ਕਹਿੰਦੇ ਉਹਨੂੰ ਤਾਂ ਪਵਨ ਹਵਾ ਵੀ ਜਿਹੜੀ ਉਹ ਗਾ ਰਹੀ ਹੈ, ਪਾਣੀ ਉਹਨੂੰ ਗਾ ਰਿਹਾ ਬੈਸੰਤਰ, ਅੱਗ ਉਹਨੂੰ ਗਾ ਰਹੀ ਹੈ। ਗਾਵੇ ਰਾਜਾ ਧਰਮ ਦੁਆਰੇ। ਤੇ ਧਰਮ ਰਾਜਾ ਜਿਹੜਾ ਜਿਹੜਾ ਧਰਮ ਰਾਜ ਜੀਵਾਂ ਦੇ ਚੰਗੇ ਮੰਦੇ ਕਰਮਾਂ ਦਾ ਲੇਖਾ ਜੋਖਾ ਕਰਦਾ, ਹਿਸਾਬ ਕਰਦਾ, ਪਰਮਾਤਮਾ ਨੇ ਉਹਦੀ ਡਿਊਟੀ ਲਾਈ ਹੋਈ ਹੈ। ਕਹਿੰਦੇ ਉਹ ਵਿਚਾਰਾ ਧਰਮਰਾਜ ਵੀ ਮਾਲਕ ਤੇਰੇ ਦਰ ਤੇ ਖੜੋ ਕੇ ਤੈਨੂੰ ਗਾ ਰਿਹਾ ਹੈ। ਕਹਿੰਦੇ ਉਹ ਧਰਮਰਾਜ ਵੀ ਤੇਰੇ ਦਰ ਦਾ ਕੂਕਰ ਹੈ, ਤੇਰੇ ਦਰ ਤੇ ਅੱਗੇ ਖੜ੍ਹ ਕੇ, ਉਹ ਤੇਰੇ ਬੂਹੇ ਉੱਤੇ ਖੜ੍ਹ ਕੇ ਉਹ ਗੀਤ ਗਾ ਰਿਹਾ, ਤੇਰੀ ਕੀਰਤੀ ਨੂੰ ਗਾ ਰਿਹਾ ਹੈ। ਗਾਵੇ ਰਾਜਾ ਧਰਮ ਦੁਆਰੇ। ਔਰ ਤਾਂ ਹੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਧਨਾਸਰੀ ਰਾਗ ਦੇ ਵਿੱਚ ਆਰਤੀ ਉਚਾਰਨ ਕੀਤੀ ਹੈ ਨਾ, ਉਸ ਆਰਤੀ ਸ਼ਬਦ ਦੇ ਵਿੱਚ ਜੋ ਪ੍ਰਮਾਤਮਾ ਦੀ ਆਪਣੇ ਆਪ ਆਰਤੀ ਹੋ ਰਹੀ ਹੈ, ਉਹਦੀ ਕੁਦਰਤ ਆਰਤੀ ਕਰ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਮਾਲਕ, ਕਿੱਦਾਂ ਦੀ ਆਰਤੀ ਕਰੀਏ? ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਪੇਰੀ ਰਹਾਉ। ਹੁਣ ਇਹਦੇ ਇਹ ਜਿਹੜਾ ਪਾਵਨ ਸ਼ਬਦ ਹੈ, ਇਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਮਾਲਕ ਤੈਨੂੰ ਤਾਂ ਉਹ ਪ੍ਰਮਾਤਮਾ ਜੋ ਆਪ ਜੀ ਨੇ ਹਵਾ ਬਣਾਈ ਹੈ ਨਾ, ਹਵਾ ਆਪ ਜੀ ਨੂੰ ਚੌਰ ਕਰ ਰਹੀ ਹੈ, ਹਵਾ ਆਪ ਜੀ ਦੇ ਸੀਸ ਦੇ ਉੱਪਰ ਚੌਰ ਚੱਲ ਰਹੀ ਹੈ। ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਕਿ ਹਵਾ, ਪਾਣੀ, ਅੱਗ ਇਤਿਆਦਿਕ ਤੱਤ ਜਿਹੜੇ ਮਾਲਕ ਤੁਸੀਂ ਪੈਦਾ ਕੀਤੇ ਹਨ, ਉਹ ਸਾਰੇ ਤੇਰੀ ਰਜ਼ਾ ਦੇ ਵਿੱਚ ਚੱਲ ਰਹੇ ਨੇ, ਤੇਰੀ ਰਜ਼ਾ ਦੇ ਵਿੱਚ ਤੁਰ ਕੇ ਤੇਰਾ ਗੁਣ ਗਾ ਰਹੇ ਹਨ। ਧਰਮ ਰਾਜ ਤੇਰੇ ਦਰ ਤੇ ਖੜੋ ਕੇ ਤੇਰੀ ਕੀਰਤੀ ਗਾ ਰਿਹਾ, ਤੇਰੇ ਗੁਣਾਂ ਨੂੰ ਗਾ ਰਿਹਾ ਹੈ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਪੁਰਾਤਨ ਜਿਹੜੇ ਗ੍ਰੰਥ ਨੇ ਉਹਨਾਂ ਮੁਤਾਬਕ ਉਹਨਾਂ ਦਾ ਇਹ ਖਿਆਲ ਹੈ ਕਿ ਚਿੱਤਰ ਤੇ ਗੁਪਤ ਜਿਹੜੇ ਦੋਵੇਂ ਨੇ, ਉਹ ਚੰਗੇ ਮੰਦੇ ਕਰਮਾਂ ਦਾ ਹਿਸਾਬ ਕਿਤਾਬ ਕਰਕੇ ਲੇਖਾ ਲਿਖ ਕੇ ਤੇ ਸਾਰਾ ਕੁਝ ਧਰਮਰਾਜ ਨੂੰ ਸੌਂਪਦੇ ਹਨ। ਕਹਿੰਦੇ ਮਾਲਕ ਉਹ ਚਿੱਤਰ ਗੁਪਤ ਵੀ ਜਿਹੜੇ ਨੇ ਨਾ, ਉਹ ਵੀ ਉਹ ਵੀ ਤੈਨੂੰ ਗਾ ਰਹੇ ਹਨ, ਉਹ ਵੀ ਤੇਰੇ ਗੁਣ ਗਾ ਰਹੇ ਹਨ ਤੇ ਤੇਰੀ ਸਿਫਤੀ ਉਹਨਾਂ ਨੂੰ ਵੀ ਚੰਗੀ ਲੱਗਦੀ ਹੈ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਫਿਰ ਕਹਿੰਦੇ ਹੇ ਮਾਲਕ, ਅਨੇਕਾਂ ਦੇਵੀ ਦੇਵਤੇ, ਸ਼ਿਵਜੀ ਵਰਗੇ ਦੇਵਤੇ, ਬ੍ਰਹਮਾ ਵਰਗੇ ਦੇਵਤੇ ਤੇ ਆਦਿਕ ਜੋ ਸਾਰੇ ਤੁਸੀਂ ਸਵਾਰੇ ਨੇ, ਸਾਜੇ ਨੇ, ਬਣਾਏ ਨੇ, ਪੈਦਾ ਕੀਤੇ ਹਨ, ਸਾਰੇ ਕਹਿੰਦੇ ਤੈਨੂੰ ਗਾ ਰਹੇ ਨੇ, ਤੇਰੇ ਦਰ ਤੇ ਸ਼ੋਭਨੀਕ ਹੋ ਰਹੇ ਨੇ, ਤੇਰੀ ਕੀਰਤੀ ਕਰਦੇ ਪਏ ਨੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਬੰਦਾ ਮਰ ਕੇ ਇਹ ਚਾਹੁੰਦਾ ਇਹਦੇ ਮਨ ਵਿੱਚ ਕਿ ਮੇਰਾ ਸਵਰਗਾਂ ਦਾ ਵਾਸਾ ਹੋਵੇ, ਮੈਂ ਸਵਰਗਾਂ ਦੇ ਵਿੱਚ ਜਾ ਕੇ ਵਸਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਵੇਖ, ਸਵਰਗਾਂ ਦਾ ਜਿਹੜਾ ਰਾਜਾ ਇੰਦਰ ਹੈ, ਉਹ ਵੀ ਕਹਿੰਦੇ ਆਪਦੇ ਤਖਤ ਤੇ ਬੈਠਾ ਹੋਇਆ ਦੇਵਤਿਆਂ ਦੇ ਸਮੇਤ ਪਰਮਾਤਮਾ ਦੇ ਗੁਣ ਗਾ ਰਿਹਾ ਹੈ, ਤੇ ਤੂੰ ਸਵਰਗਾਂ ਤੋਂ ਕੀ ਲੈਣਾ, ਤੂੰ ਸਗੋਂ ਉਹ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ, ਜਿਹੜੇ ਮਾਲਕ ਦੇ ਗੁਣ ਤਾਂ ਇੰਦਰ ਵਰਗੇ ਦੇਵਤੇ ਵੀ ਗਾ ਰਹੇ ਹਨ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਫਿਰ ਕਹਿੰਦੇ ਮਾਲਕ ਜਿਹੜੇ ਸਿੱਧ ਲੋਕ ਨੇ ਨਾ, ਸਮਾਧੀਆਂ ਲਾ ਕੇ ਧਿਆਨ ਧਰ ਧਰ ਕੇ ਆਪ ਜੀ ਦੇ ਗੁਣ ਗਾ ਰਹੇ ਹਨ, ਤੇ ਜਿਹੜੇ ਵਿਚਾਰਵਾਨ ਸਾਧੂ ਹਨ, ਵਿਚਾਰਾਂ ਕਰਨ ਵਾਲੇ, ਉਹ ਵੀ ਸਾਰੇ ਜਾਣੇ ਆਪ ਜੀ ਦੇ ਗੁਣ ਗਾ ਰਹੇ ਹਨ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਫਿਰ ਕਹਿੰਦੇ ਜਤੀ ਦਾਨੀ ਸੰਤੋਖੀ ਬੰਦੇ, ਬੇਅੰਤ ਤਕੜੇ ਸੂਰਮੇ ਯੋਧੇ ਮਹਾਬਲੀ, ਸਾਰੇ ਕਹਿੰਦੇ ਮਾਲਕ ਆਪ ਜੀ ਦਾ ਹੀ ਗੁਣ ਗਾਉਂਦੇ ਨੇ, ਆਪ ਜੀ ਦੀ ਹੀ ਪ੍ਰਸ਼ੰਸਾ ਕਰਦੇ ਹਨ। ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ, ਜੁਗ ਜੁਗ ਵੇਦਾ ਨਾਲੇ। ਕਹਿੰਦੇ ਹੇ ਮਾਲਕ, ਪੰਡਿਤ ਲੋਕ ਮਹਾਰਿਖੀ ਵੇਦਾਂ ਨੂੰ ਪੜ੍ਹਨ ਵਾਲੇ, ਵੇਦਾਂ ਨੂੰ ਪੜ੍ਹ ਪੜ੍ਹ ਕੇ ਵੇਦਾਂ ਦੇ ਸਮੇਤ ਆਪ ਜੀ ਦੇ ਗੁਣ ਪਏ ਗਾਉਂਦੇ ਹਨ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਿਆਲੇ। ਫਿਰ ਕਹਿੰਦੇ ਮਨ ਨੂੰ ਮੋਹ ਲੈਣ ਵਾਲੇ ਇਨਸਾਨ, ਦੇਵੀ ਦੇਵਤੇ, ਪਰੀਆਂ ਆਦਿਕ, ਕਹਿੰਦੇ ਸਵਰਗ ਲੋਕ ਦੇ ਮਾਤ ਲੋਕ, ਪਤਾਲ ਲੋਕ, ਸਾਰੇ ਤਿੰਨੇ ਲੋਕਾਂ ਦੇ ਸੋਹਣੇ ਸੋਹਣੇ ਇਨਸਾਨ ਮਾਲਕ ਆਪ ਜੀ ਨੂੰ ਗਾ ਰਹੇ ਹਨ। ਗਾਵਣ ਤੁਧਨੋ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਕਹਿੰਦੇ ਪਾਤਸ਼ਾਹ ਜੀ, ਆਪ ਜੀ ਦੇ ਪੈਦਾ ਕੀਤੇ ਹੋਏ ਰਤਨ ਅਠਾਹਠ ਤੀਰਥਾਂ ਦੇ ਸਮੇਤ ਜਿੰਨੇ ਵੀ ਇਹ ਤੀਰਥ ਅਸਥਾਨ ਨੇ, ਰਤਨ ਆਦਿਕ ਪੈਦਾ ਕੀਤੇ ਨੇ, ਸਾਰੇ ਆਪ ਜੀ ਨੂੰ ਗਾ ਰਹੇ ਹਨ, ਆਪ ਜੀ ਦੀ ਕੀਰਤੀ ਕਰਦੇ ਨੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਮਹਾਬਲ ਭਾਵ ਕੇ ਮਹਾਬਲੀ ਯੋਧੇ ਸੂਰਮੇ ਇਤਿਆਦਿਕ ਵੱਡੇ ਬਲ ਵਾਲੇ, ਤੇ ਕਹਿੰਦੇ ਸਾਰੇ ਜਾਣੇ ਤੇਰੀ ਤਾਕਤ ਦੀ ਹੀ ਸਿਫਤ ਕਰਦੇ ਹਨ।
ਚੌਹਾਂ ਖਾਣੀਆਂ ਦੇ ਜੀਵ ਸਾਰੇ ਤੈਨੂੰ ਗਾ ਰਹੇ ਹਨ। ਗਾਵਨ ਤੁਧ ਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਕਹਿੰਦੇ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਦੇ ਖੰਡ ਮੰਡਲ ਬ੍ਰਹਮੰਡ, ਜੋ ਵੀ ਕੁਝ ਇਹ ਪਾਤਸ਼ਾਹ ਜੀ ਆਪ ਜੀ ਨੇ ਪੈਦਾ ਕਰਕੇ ਟਿਕਾ ਰੱਖੇ ਨੇ, ਉਹ ਸਾਰੇ ਜਾਣੇ ਤੁਹਾਨੂੰ ਗਾ ਰਹੇ ਹਨ। ਸੇਈ ਤੁਧ ਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਪਰ ਕਹਿੰਦੇ ਮਾਲਕ ਇੱਥੇ ਇੱਕ ਗੱਲ ਹੈ, ਗਾਉਂਦੀ ਆਪ ਜੀ ਨੂੰ ਸਾਰੀ ਦੁਨੀਆ ਪਈ ਹੈ। ਇੱਥੋਂ ਤੱਕ ਸਤਿਗੁਰੂ ਜੀ ਨੇ ਇਹ ਦੱਸਿਆ ਕਿ ਪਰਮਾਤਮਾ ਨੂੰ ਸਾਰੇ ਗਾ ਰਹੇ ਹਨ, ਮਨੁੱਖ ਵੀ ਗਾਉਂਦੇ, ਪਸ਼ੂ ਪੰਛੀ, ਹਵਾ ਪਾਣੀ, ਦੇਵੀ ਦੇਵਤੇ, ਅੱਗ, ਸਮੁੰਦਰ, ਨਦੀਆਂ, ਤੀਰਥ ਸਥਾਨ, ਸਾਰੇ ਉਹਨੂੰ ਗਾਉਂਦੇ ਹਨ। ਪਰ ਉਹਨੂੰ ਚੰਗੇ ਕੌਣ ਲੱਗਦੇ ਨੇ, ਉਹਨੂੰ ਚੰਗਾ ਕੌਣ ਲੱਗਦਾ, ਕੌਣ ਉਹਨੂੰ ਭਾਉਂਦਾ? ਕਹਿੰਦੇ ਜੋ ਰਤੇ ਤੇਰੇ ਭਗਤ ਰਸਾਲੇ ਮਾਲਕ, ਜਿਹੜੇ ਆਪ ਜੀ ਦੇ ਪ੍ਰੇਮ ਭਗਤੀ ਦੇ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਰਤ ਲਿਆ, ਜਿਹੜੇ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਆਪ ਜੀ ਨੂੰ ਗਾਉਂਦੇ ਹਨ, ਉਹੀ ਆਪ ਜੀ ਨੂੰ ਚੰਗੇ ਲੱਗਦੇ ਨੇ। ਹੋਰ ਕੇਤੇ ਤੁਧ ਨੋ ਗਾਵਨ, ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਕਹਿੰਦੇ ਪ੍ਰਮਾਤਮਾ ਹੋਰ ਕਿੰਨਿਆਂ ਕੁ ਦੀ ਗਿਣਤੀ ਕਰੀਏ, ਕੀ ਕੁਝ ਬਿਆਨ ਕੀਤਾ ਜਾਵੇ, ਗਿਣੇ ਨਹੀਂ ਜਾ ਸਕਦੇ, ਅਸੀਂ ਵਿਚਾਰ ਕਰਕੇ ਕੀ ਦਸੀਏ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਕਹਿੰਦੇ ਇਹ ਮਨੁੱਖ, ਉਹ ਪ੍ਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ, ਉਹਨੇ ਜੀਵ ਰਚੇ, ਮਾਨਵਤਾ ਬਣਾਈ, ਸਭ ਕੁਝ ਬਣਾਉਣਾ ਕੀਤਾ, ਉਹ ਹੁਣ ਵੀ ਮੌਜੂਦ ਹੈ, ਅੱਗੇ ਵੀ ਸਦਾ ਕਾਇਮ ਰਹੇਗਾ। ਤੇ ਉਹ ਪਰਮਾਤਮਾ ਦੇ ਨਾਲ ਜੁੜ ਜਾ, ਜੇਕਰ ਤੂੰ ਉਹਦੇ ਵਿੱਚ ਅਭੇਦ ਹੋਣਾ ਚਾਹੁੰਦਾ, ਉਹਦੇ ਵਿੱਚ ਸਮਾਉਣਾ ਚਾਹੁੰਦਾ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਜਿਹੜੇ ਪਰਮਾਤਮਾ ਨੇ ਇਹ ਸ੍ਰਿਸ਼ਟੀ ਸਾਜੀ, ਪਤਾ ਨਹੀਂ ਕਿੰਨੇ ਕੁ ਵਾਰੀ ਸਾਜ ਕੇ ਫਨਾਹ ਕਰ ਦਿੱਤੀ। ਕਹਿੰਦੇ ਉਹ ਉਹ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੇ ਵੀ ਮੌਜੂਦ ਰਹੇਗਾ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਹਿੰਦੇ ਜੋ ਪ੍ਰਮਾਤਮਾ ਨੇ ਅਨੇਕਾਂ ਰੰਗਾਂ ਕਿਸਮਾਂ ਦੀ ਸ੍ਰਿਸ਼ਟੀ ਪੈਦਾ ਕੀਤੀ, ਜੀਵ ਰਚੇ ਹਨ, ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਕਹਿੰਦੇ ਜਿਵੇਂ ਭਾਈ ਉਹਦੀ ਰਜ਼ਾ ਹੁੰਦੀ ਹੈ, ਜਗਤ ਨੂੰ ਪੈਦਾ ਕਰਦੇ, ਆਪਣੇ ਪੈਦਾ ਕੀਤੇ ਦੀ ਸੰਭਾਲ ਕਰਦਾ, ਜੀਵਾਂ ਦੀ ਪ੍ਰਤਿਪਾਲਣਾ ਕਰਦਾ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਕਹਿੰਦੇ ਜੋ ਕੁਝ ਉਹਨੂੰ ਭਾਉਂਦਾ ਪ੍ਰਮਾਤਮਾ ਉਹੀ ਕੁਝ ਕਰਦਾ, ਤੇ ਕੋਈ ਹੋਰ ਉਸ ਪਰਮੇਸ਼ਰ ਨੂੰ ਫਰਮਾਨ ਨਹੀਂ, ਹੁਕਮ ਨਹੀਂ ਕਰ ਸਕਦਾ ਕਿ ਹੇ ਮਾਲਕ ਤੂੰ ਐਦਾਂ ਕਰਨਾ, ਤੂੰ ਤੈਨੂੰ ਐਂ ਕਰਨਾ ਚਾਹੀਦਾ। ਜੀਵ ਦਾਅਵੇ ਦੇ ਨਾਲ ਪਰਮਾਤਮਾ ਦੇ ਕੋਲੋਂ ਕੁਝ ਨਹੀਂ ਮੰਗ ਸਕਦਾ। ਹਾਂ, ਜੇਕਰ ਜੀਵ ਮਨੁੱਖ ਮੰਗਦੇ ਹਨ, ਉਹ ਕੇਵਲ ਅਰਦਾਸ ਬੇਨਤੀ ਹੁੰਦੀ ਕਿ ਹੇ ਮਾਲਕ ਜੀ, ਆਪ ਜੀ ਨੇ ਸਾਨੂੰ ਇਹ ਦਾਤ ਬਖਸ਼ਿਸ਼ ਕਰਨੀ। ਅਰਦਾਸ ਕਰਕੇ ਵੀ ਵਾਹਿਗੁਰੂ ਜੀ ਉੱਤੇ ਦਾਅਵਾ ਨਹੀਂ ਕਰਨਾ, ਜੋ ਹੁਕਮ ਨਹੀਂ ਕਰਨਾ। ਕਹਿੰਦੇ ਬਸ ਜੋ ਉਹਨੂੰ ਭਾਉਂਦਾ ਉਹੀ ਉਹ ਕਰਦਾ। ਸੋ ਪਾਤ ਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਕਹਿੰਦੇ ਫਿਰ ਜਿਹੜੇ ਮਨੁੱਖ ਨੂੰ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਆ ਜਾਂਦਾ ਕਿ ਜੋ ਉਹ ਪਰਮਾਤਮਾ ਪਰਮੇਸ਼ਰ ਕਰਦੇ ਉਹੀ ਮੇਰੇ ਵਾਸਤੇ ਭਲਾ, ਜਿਹੜਾ ਉਹਦੀ ਉਹਦੀ ਰਜ਼ਾ ਦੇ ਵਿੱਚ ਉਹਦੇ ਹੁਕਮ ਦੇ ਵਿੱਚ ਚੱਲਦਾ, ਸਤਿਗੁਰੂ ਜੀ ਕਹਿੰਦੇ ਉਹ ਤਾਂ ਫਿਰ ਭਾਈ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ, ਉਹ ਤਾਂ ਬਾਦਸ਼ਾਹ ਬਣ ਜਾਂਦਾ, ਰਾਜਿਆਂ ਦਾ ਵੀ ਰਾਜਾ ਬਣ ਜਾਂਦਾ, ਕਿਉਂਕਿ ਉਹਦੇ ਮਨ ਦੇ ਅੰਦਰ ਕੋਈ ਕਿਸੇ ਕਿਸਮ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਰਹਿ ਜਾਂਦੀ। ਜਿਵੇਂ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦਾ ਕਿ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਉਹ ਹਰ ਵੇਲੇ ਅਕਾਲ ਪੁਰਖ ਮਾਲਕ ਦਾ ਸ਼ੁਕਰ ਕਰਦਾ, ਸ਼ੁਕਰਾਨਾ।